ਇਹ ਨਜ਼ਾਰਾ ਹੈ ਪੰਜਾਬ ਦੇ ਗੁਰਦਾਸਪੁਰ ਦਾ। ਪੰਜਾਬ ਦੇ ਗੁਰਦਾਸਪੁਰ ਵਿੱਚ ਅੱਜ ਕੱਚੇ ਰਿਫਾਈਨਡ ਤੇਲ ਨਾਲ ਭਰਿਆ ਟੈਂਕਰ ਉਲਟ ਗਿਆ। ਫੇਰ ਕੀ ਸੀ, ਆਸ-ਪਾਸ ਦੇ ਲੋਕ ਤੇਲ ਲੁੱਟਣ ਵਾਸਤੇ ਆ ਗਏ। ਬੰਦੇ ਤਾਂ ਬੰਦੇ, ਜਨਾਨੀਆਂ ਵੀ ਪਿੱਛੇ ਨਹੀਂ ਸੀ। ਹਰ ਕੋਈ ਤੇਲ ਲੁੱਟਣ ਵਾਸਤੇ ਆਪਣੇ ਘਰੋਂ ਕੈਨੀਆਂ ਨਾਲ ਲੈ ਆਇਆ। ਰਸਤਾ ਕਲੀਅਰ ਕਰਵਾਉਣ ਵਾਸਤੇ ਕ੍ਰੇਨ ਮੰਗਵਾਈ ਗਈ, ਪਰ ਜਦੋਂ ਤੱਕ ਟੈਂਕਰ ਪਲਟਿਆ ਰਿਹਾ, ਲੋਕ ਇੱਥੋਂ ਤੇਲ ਲੁੱਟਦੇ ਰਹੇ। ਸਭ ਤੋਂ ਜ਼ਿਆਦਾ ਫਾਇਦਾ ਜਨਾਨੀਆਂ ਨੇ ਚੱਕਿਆ, ਕਿਉਂਕਿ ਰਿਫਾਈਨਡ ਤੇਲ ਆਮ ਤੌਰ ਤੇ ਘਰਾਂ 'ਚ ਇਸਤੇਮਾਲ ਹੁੰਦਾ ਹੈ। ਜਿੰਨੀ ਦੇਰ ਤੱਕ ਤੇਲ ਦਾ ਟੈਂਕਰ ਚੱਕਿਆ ਨਹੀਂ ਗਿਆ, ਉਦੋਂ ਤੱਕ ਲੋਕ ਇਸ ਘਟਨਾ ਦਾ ਪੂਰਾ ਫਾਇਦਾ ਚੱਕਦੇ ਰਹੇ। ਅਗਲੀਆਂ ਤਸਵੀਰਾਂ 'ਚ ਤੁਸੀਂ ਆਪ ਹੀ ਦੇਖੋ ਲੋਕਾਂ ਨੇ ਕਿਸ ਤਰੀਕੇ ਦੇ ਨਾਲ ਤੇਲ ਦਾ ਟੈਂਕਰ ਡੁੱਲਣ ਦਾ ਫਾਇਦਾ ਚੱਕਿਆ। DainikMail Punjabi TV ਦੀ ਰਿਪੋਰਟ।
ਜੇ ਅੱਗੇ ਜੁੱਤੀਆਂ ਬੜੀਆਂ ਪੈਣੀਆਂ ਭੈਣ ਚੋਦ ਤੁਹਾਨੂੰ।